Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ ਛਲੇੜੀ। ਅੱਜ ਕਿਸਾਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਰੇਲਾਂ ਰੋਕੀਆਂ ਜਾ ਰਹੀਆਂ ਨੇ, ਟੋਲ ਪਲਾਜ਼ੇ ਫ੍ਰੀ ਕਰਾ ਦਿੱਤੇ ਗਏ ਨੇ। ਤਾਂ ਕਾਰਨ ਕੀ ਹੈ, ਕੀ ਕੁਝ ਮੰਗਾਂ ਨੇ, ਸਾਰਿਆਂ ਦੇ ਗੱਲਬਾਤ ਕਰਾਂਗੇ। ਤਾਂ ਮੇਰੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਪਟਿਆਲਾ ਜਿਹੜੇ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਆ ਬਹੁਤ ਬਹੁਤ ਧੰਨਵਾਦ ਜੀ ਭਾਜੀ ਤੁਹਾਡਾ।
ਕੱਲ ਦੀ ਰਮਿੰਦਰ ਜੀ ਜਿਹੜੀ ਕਾਲ ਆ ਤੇ ਕੱਲ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਤੇ ਅੱਜ ਟੋਲ ਪਲਾਜ਼ੇ ਤੇ ਰੇਲਾਂ ਜਿਹੜੀਆਂ ਨੇ ਉਹ ਬੰਦ ਨੇ, ਤਾਂ ਕੀ ਕੁਝ ਮੰਗਾਂ ਨੇ, ਕੀ ਕੁਝ ਜਿਹੜਾ ਕਾਲ ਹੈਗੀ ਆ?
ਦੇਖੋ, ਸੰਯੁਕਤ ਕਿਸਾਨ ਮੋਰਚਾ ਤੇ ਇਸ ਦੇਸ਼ ਦੀ ਲਗਭਗ ਟ੍ਰੇਡ ਯੂਨੀਅਨ ਤੇ ਮਜ਼ਦੂਰ ਜਥੇਬੰਦੀਆਂ ਤੇ ਲਗਭਗ ਹੋਰ ਸਾਰੇ ਵਰਗਾਂ ਦੀਆਂ ਜਥੇਬੰਦੀਆਂ ਦੀ ਇੱਕ ਵਿਆਪਕ ਏਕਤਾ ਨਾਲ ਅਸੀਂ ਜਿਹੜਾ ਕਾਰਪੋਰੇਟ ਦਾ ਹਮਲਾ ਆ ਸਾਰਾ, ਚਾਹੇ ਉਹ ਖੇਤੀ ਆਰਥਿਕਤਾ ਤੇ ਹੈ, ਚਾਹੇ ਡਰਾਈਵਰ ਭਾਈਚਾਰੇ ਤੇ ਹੁਣ ਹਿੱਟ ਐਂਡ ਰਨ ਦੇ ਕਾਨੂੰਨ ਦੇ ਰੂਪ ਚ ਆ ਰਿਹਾ, ਜਾਂ ਸਾਡੇ ਦਿਹਾਤੀ ਵਿਕਾਸ ਫੰਡ ਰੋਕ ਕੇ ਮੰਡੀ ਤੋੜਨ ਦੀ ਜਿਹੜੀ ਖੇਡ ਹੈ, ਜਾਂ ਬਜਟ 'ਚ ਜਿਹੜਾ ਕੇਂਦਰ ਸਰਕਾਰ ਨੇ ਹੁਣ ਲਿਆਂਦਾ ਕਿ ਜਿਹੜਾ ਪੋਸਟ ਹਾਰਵੈਸਟ ਜਿਹੜਾ ਪ੍ਰੋਸੈਸ ਹੈ, ਚਾਹੇ ਉਹਦੇ 'ਚ ਇਕੱਤਰੀਕਰਨ ਹੈ, ਚਾਹੇ ਭੰਡਾਰਨ ਹੈ, ਚਾਹੇ ਪ੍ਰੋਸੈਸਿੰਗ ਹੈ, ਚਾਹੇ ਸਪਲਾਈ ਚੇਨ ਹੈ, ਇਸ ਨੂੰ ਟ੍ਰਿਪਲ ਪੀ ਦੀ ਨੀਤੀ ਤਹਿਤ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੀ ਨੀਤੀ ਤਹਿਤ ਕਾਰਪੋਰੇਟ ਦਾ ਬੈਕਡੋਰ ਐਂਟਰੀ ਲਿਆਂਦੀ ਜਾ ਰਹੀ ਹੈ। ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਮਜ਼ਦੂਰਾਂ ਦੇ ਲੇਬਰ ਕੋਡ ਲਿਆਂਦੇ ਨੇ, ਪਬਲਿਕ ਸੈਕਟਰ ਦਾ ਨਿੱਜੀਕਰਨ ਹੋ ਰਿਹਾ, ਰੁਜ਼ਗਾਰ ਦੇ ਸਵਾਲ ਦੇ ਉੱਪਰ, ਸਿੱਖਿਆ ਨੀਤੀ ਦੇ ਸਵਾਲ ਦੇ ਉੱਪਰ ਜਿਹੜੀ ਨਵੀਂ ਸਿੱਖਿਆ ਨੀਤੀ ਆਈ ਹੈ, ਇਹਨਾਂ ਗੱਲਾਂ ਨੂੰ ਲੈ ਕੇ ਵਿਆਪਕ ਬੰਦ ਹੈ ਜਿਹੜਾ ਉਹ ਹੋਣ ਜਾ ਰਿਹਾ। ਇਸ ਗੱਲ ਲਈ ਸੰਯੁਕਤ ਕਿਸਾਨ ਮੋਰਚਾ ਪਿਛਲੇ ਸਾਲ ਤੋਂ ਅਕਸਰ ਅਸੀਂ ਪਿਛਲੇ ਸਾਲ ਤੋਂ ਇਹ ਵਿਆਪਕ ਯੂਨਿਟੀ ਬਣਾਉਂਦੇ ਹੋਏ ਚੀਜ਼ ਨੂੰ ਅੱਗੇ ਲਿਜਾ ਰਹੇ ਹਾਂ। ਸਾਡਾ ਐਮਐਸਪੀ ਤੇ ਤੇ ਕਰਜ਼ਾ ਮੁਕਤੀ ਦੇ ਸਵਾਲ ਤੇ ਤੱਕ ਸਾਡੀ ਗੱਲ ਹੈਗੀ ਹੋਈ ਹੈਗੀ ਹੈ, ਔਰ ਉਸ ਗੱਲ ਦਾ ਅੱਜ ਅੰਦੋਲਨ ਹੈ ਜਿਹੜਾ ਹੋ ਰਿਹਾ। ਅੱਜ ਦਾ ਜਿਹੜਾ ਇਕੱਠ ਹੈ ਸਾਡਾ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਜੋ ਸਾਡੇ ਭਰਾਵਾਂ ਤੇ ਜ਼ਬਰ ਹੋ ਰਿਹਾ, ਇਸ ਜ਼ਬਰ ਦੇ ਖਿਲਾਫ ਅਸੀਂ ਆਪਣਾ ਇੱਕ ਰੋਸ ਹੈ ਜਿਹੜਾ ਕੱਲ੍ਹ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਸੀ। ਅਸੀਂ ਸੋਲਾਂ ਦੀ ਤਿਆਰੀ 'ਚ ਖੁੱਭੇ ਹੋਏ ਆ, ਕਿਉਂਕਿ IT cell ਤਾਂ ਇਹ ਕਹੀ ਜਾ ਰਿਹਾ ਵੀ ਕਿਸਾਨ ਆਗੂ ਕਿੱਧਰ ਗਏ, ਘਰਾਂ 'ਚ ਬੈਠੇ ਨੇ। ਅਸੀਂ ਤਾਂ ਸੋਲਾਂ ਦੀ ਤਿਆਰੀ 'ਚ ਦਿਨ ਰਾਤ ਇੱਕ ਕੀਤਾ ਹੋਇਆ ਸੀ। ਸਾਡੇ ਕੁਝ ਭਰਾਵਾਂ ਨੇ ਵੱਖਰੀ ਕਾਲ ਦਿੱਤੀ, ਉਹ ਗਏ ਨੇ, ਉਹਨਾਂ ਤੇ ਜ਼ਬਰ ਹੋ ਗਿਆ, ਉਹਨਾਂ ਦਾ ਸੰਵਿਧਾਨਕ ਹੱਕ ਖੋਹ ਲਿਆ ਗਿਆ ਕਿ ਉਹਨਾਂ ਨੇ ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਕਰਨਾ ਸੀ। ਸਾਡੇ ਪੰਜਾਬ ਦੇ ਮੁੰਡੇ ਨੇ ਜਿਹੜੇ ਉਹ ਅਥਰੂ ਗੈਸ ਦੇ ਗੋਲਿਆਂ ਨਾਲ ਅਸੀਂ ਦੇਖ ਰਹੇ ਹਾਂ ਬਹੁਤ ਬੁਰੀ ਤਰ੍ਹਾਂ ਜ਼ਖਮੀ ਨੇ। ਅਸੀਂ ਇਹ ਕੇਂਦਰ ਨੂੰ ਇਜਾਜ਼ਤ ਨਹੀਂ ਦੇ ਸਕਦੇ, ਹਰਿਆਣਾ ਸਰਕਾਰ ਦੀ ਭਾਜਪਾ ਨੂੰ ਇਹ ਇਜਾਜ਼ਤ ਨਹੀਂ ਦੇ ਸਕਦੇ ਕਿ ਇੱਦਾਂ ਸਾਡੇ ਲੋਕਾਂ ਤੇ ਜ਼ਬਰ ਕਰੇ, ਔਰ ਉਸ ਲਈ ਅਸੀਂ ਹਾਅ ਦਾ ਨਾਅਰਾ ਮਾਰਨ ਲਈ ਅੱਜ ਇਸ ਜ਼ਬਰ ਦੇ ਖਿਲਾਫ ਮੈਦਾਨ 'ਚ ਆਏ ਹਾਂ, ਔਰ ਕੱਲ੍ਹ ਨੂੰ ਵੀ ਇਹ ਸਵਾਲ ਪੂਰੇ ਦੇਸ਼ 'ਚ ਉਠਾਵਾਂਗੇ। ਜਿਹੜਾ ਉਹਨਾਂ ਨੂੰ ਇਹ ਲੱਗਦਾ ਨਾ ਕਿ ਭਾਜਪਾ ਸਰਕਾਰ ਵੀ ਇਹ ਇਕੱਲਾ ਪੰਜਾਬ ਦਾ ਅੰਦੋਲਨ ਹੈ, ਪੰਜਾਬ ਦੀ ਮਤਲਬ ਬਾਰਡਰ ਤੇ ਇਸ ਤਰ੍ਹਾਂ ਬੈਰੀਕੇਡਿੰਗ ਕਰ ਦਿੱਤੀ ਹੈ ਜਿਵੇਂ ਅਸੀਂ ਦੁਸ਼ਮਣ ਦੇਸ਼ ਹੁੰਨੇ ਆ। ਬੇਗਾਨਗੀ ਦਾ ਅਹਿਸਾਸ ਸਾਡੇ 'ਚ ਭਰਿਆ ਜਾ ਰਿਹਾ, ਔਰ ਇਹ ਬੇਗਾਨਗੀ ਦੇ ਅਹਿਸਾਸ 'ਚ ਅਸੀਂ ਪੰਜਾਬੀ ਇਹ ਦੱਸਣਾ ਚਾਹੁੰਦੇ ਆ ਕਿ ਮੋਦੀ ਤੇਰੀ ਇਹ ਨੀਤੀ ਚੱਲੇਗੀ ਨਹੀਂ। ਅਸੀਂ ਅੱਜ ਭਗਵੰਤ ਮਾਨ ਸਰਕਾਰ ਨੂੰ ਵੀ ਖਟਹਿਰੇ 'ਚ ਖੜਾਉਣਾ ਚਾਹੁੰਦੇ ਆ।
ਇੱਕ ਥਾਣੇ ਚੋਂ ਦੂਜੇ ਥਾਣੇ ਦੀ ਜੁਰਿਡਿਕਸ਼ਨ 'ਚ ਨਹੀਂ ਕੋਈ ਦਖਲ ਅੰਦਾਜ਼ੀ ਦੇ ਸਕਦਾ। ਹਰਿਆਣਾ ਪੁਲਿਸ ਹੈ ਜਿਹੜੀ ਡਰੋਨ ਚੱਕ ਕੇ ਪੰਜਾਬ ਦੇ ਏਰੀਏ 'ਚ ਅਥਰੂ ਗੈਸ ਸੁੱਟ ਰਹੀ ਹੈ। ਪੰਜਾਬ ਦਾ ਮੁੱਖ ਮੰਤਰੀ ਚੁੱਪ ਕਿਉਂ ਹੈ? ਇੱਕ ਦਿਨ ਬੋਲ ਕੇ ਚੁੱਪ ਕਰ ਗਿਆ, ਕਿਉਂ ਨਹੀਂ? ਉਹਦੀ ਜ਼ਿੰਮੇਵਾਰੀ ਹੈ ਪੰਜਾਬ ਦੀ ਇਹ ਰਾਖੀ ਕਰਨੀ, ਉਹਨੂੰ ਕਨਸਟੀਟਿਊਸ਼ਨਲ ਰਾਈਟ ਦਿੱਤਾ ਹੋਇਆ। ਕੇਂਦਰ ਸਰਕਾਰ ਸੰਵਿਧਾਨਕ ਹੱਕ ਖੋ ਰਹੀ ਹੈ, ਪੰਜਾਬ ਦੀ ਸਰਕਾਰ ਸੰਵਿਧਾਨਕ ਹੱਕ ਦੀ ਰਾਖੀ ਕਰਨ 'ਚ ਫੇਲ ਹੋ ਰਹੀ ਹੈ। ਔਰ ਇਸ ਕਰਕੇ ਜਿਹੜਾ ਇਹ ਸਾਰਾ ਇਹ ਵਰਤਾਂਤ ਹੈ ਕਿ ਜਿਵੇਂ ਕੋਈ ਦੁਸ਼ਮਣ ਦੇਸ਼ ਦੇ ਲੋਕ ਹੁੰਨੇ ਆ ਅਸੀਂ, ਸਾਨੂੰ ਦਿੱਲੀ ਜਾ ਕੇ ਉਹ ਸਾਡੇ ਵੀਰਾਂ ਨੇ ਜੇ ਪ੍ਰੋਟੈਸਟ ਕਰਨਾ, ਉਹਨਾਂ ਨੂੰ ਇਹ ਅਧਿਕਾਰ ਦੇਣਾ ਚਾਹੀਦਾ ਤੇ ਜ਼ਬਰ ਦਾ ਰਸਤਾ ਬੰਦ ਕਰਨਾ ਚਾਹੀਦਾ। ਜੇ ਨਹੀਂ ਕਰਨਗੇ ਤਾਂ ਸੋਲਾਂ ਦੇ ਬੰਦ ਤੋਂ ਬਾਅਦ ਅਠਾਰਾਂ ਤਰੀਕ ਨੂੰ ਪੰਜਾਬ ਦਾ ਸੰਯੁਕਤ ਕਿਸਾਨ ਮੋਰਚਾ ਫੇਰ ਐਮਰਜੈਂਸੀ ਮਿਲੂਗਾ ਔਰ ਅਸੀਂ ਕੋਈ ਸਖਤ ਕਦਮ ਪੱਟਾਂਗੇ। ਇਹ ਸੋਚਦੇ ਹੋਣ ਵੀ ਉਹਨਾਂ ਨੂੰ ਲੱਗਦਾ ਵੀ ਥੋੜੀਆਂ ਜਥੇਬੰਦੀਆਂ ਨੇ, ਥੋੜੀਆਂ ਨਹੀਂ, ਸਾਰਾ ਸੰਯੁਕਤ ਮੋਰਚਾ ਆਪਣੇ ਭਰਾਵਾਂ ਤੋਂ ਪਿੱਠ ਨਹੀਂ ਕਰੂਗਾ, ਇਹਨਾਂ ਨੂੰ ਅਸੀਂ ਦਵਾਂਗੇ ਛਤਰ।
ਹੁਣ ਮੰਨ ਲਿਆ ਜਾਵੇ ਵੀ ਜਿਹੜਾ ਕਿਤੇ ਲੱਗ ਰਿਹਾ ਸੀ ਕਿ ਜਿਹੜੇ ਉਹ ਸਿਆਸੀ ਕਹਿ ਦਿੰਦੇ ਸੀ ਵੀ ਇਹ ਸੰਯੁਕਤ ਕਿਸਾਨ ਮੋਰਚਾ ਸਿਆਸੀ ਹੈ ਜਾਂ ਗੈਰ ਸਿਆਸੀ ਕਹਿ ਕੇ ਆਪਣੀ ਕਾਲ ਦਿੱਤੀ ਗਈ, ਵੀ ਕਿਤੇ ਨਾ ਕਿਤੇ ਇਕੱਠੇ ਹੋਵੋਗੇ ਪਹਿਲਾਂ ਵਾਂਗ ਜਿਹੜਾ ਕੁਝ ਪਹਿਲਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸੀ?
ਦੇਖੋ, ਅੰਦੋਲਨ ਦੀ ਕਾਲ ਉਹਨਾਂ ਨੇ ਦਿੱਤੀ, ਉਹਨਾਂ ਤੇ ਜ਼ਬਰ ਹੋਇਆ, ਜ਼ਬਰ ਦੇ ਸਵਾਲ ਤੇ ਅਸੀਂ ਆਪਣੇ ਉਹਨਾਂ ਭਰਾਵਾਂ ਦੇ ਨਾਲ ਆ, ਠੀਕ ਹੈ। ਸਾਡੇ ਹੋਰ ਵਖਰੇਵੇਂ ਹੋਣਗੇ ਯਾਰ, ਕਿਸਾਨ ਸਾਡੇ ਨੌਜਵਾਨ ਮੁੰਡੇ ਕੁੱਟ ਖਾ ਰਹੇ ਨੇ ਯਾਰ, ਐਂ ਤਾਂ ਨਹੀਂ ਸਵਾਲ ਹੈ ਨਾ, ਐ ਨਹੀਂ ਅਸੀਂ ਕਿਸੇ ਨੂੰ ਕੁੱਟਣ ਦੇਵਾਂਗੇ। ਇਸ ਮਾਮਲੇ 'ਚ ਤਾਂ ਹੀ ਅੱਜ ਮੈਦਾਨ 'ਚ ਆਏ ਔਰ ਜਦੋਂ ਕੱਲ੍ਹ ਦਾ ਐਲਾਨ ਕੀਤਾ ਥੋੜੀ ਠੱਲ ਪਈ ਆ, ਚੀਜ਼ ਨੂੰ ਠੱਲ ਪਈ ਆ, ਮਿਨਿਸਟਰ ਫੇਰ ਆ ਰਹੇ ਨੇ। ਉਹਨਾਂ ਨੇ ਇਹ ਕਾਲ ਉਹਨਾਂ ਦੀ ਹੈ, ਲੀਡਰਸ਼ਿਪ ਉਹਨਾਂ ਕੋਲੇ, ਉਹਨਾਂ ਨੇ ਕੀ ਫੈਸਲਾ ਕਰਨਾ ਇਹ ਉਹਨਾਂ ਤੇ ਛੱਡ ਦਿਆਂ।
ਜੇ ਜੇ ਬੁਲਾਉਣਗੇ ਜਾਓਗੇ ਵੀ?
ਇਹ ਸਵਾਲ ਹਾਲੇ ਭਵਿੱਖ ਦੇ ਸਵਾਲ ਨੇ। ਡੱਲੇਵਾਲ ਸਾਹਿਬ ਦੇ ਜਿਹੜੇ ਕਮੈਂਟ ਆਏ ਨੇ ਹੋਰ ਤਰ੍ਹਾਂ ਆਏ ਨੇ, ਹਾਲਾਂਕਿ ਕੱਲ ਪੰਧੇਰ ਸਾਹਿਬ ਨੇ ਇਸ ਤੋਂ ਬਾਅਦ 'ਚ ਕਿਹਾ ਕਿ ਸਾਡੇ ਭਰਾਵਾਂ ਨੇ ਹਾਅ ਦਾ ਨਾਅਰਾ ਮਾਰਿਆ, ਇਸ ਗੱਲ ਲਈ ਅਖਲਾਕੀ ਤੌਰ ਤੇ ਸਾਡਾ ਧੰਨਵਾਦ ਵੀ ਕੀਤਾ। ਸਾਨੂੰ ਲੱਗਦਾ ਕਿ ਜਿਹੜੀ ਬਰਫ਼ ਜੰਮੀ ਹੋਈ ਆ ਹੌਲੀ ਹੌਲੀ ਇਹਨੂੰ ਖੁਰਨ ਨੂੰ ਟਾਈਮ ਲੱਗੂਗਾ। ਸੰਯੁਕਤ ਮੋਰਚਾ ਪਹਿਲਾਂ ਵੀ ਏਕਤਾ ਲਈ ਯਤਨਸ਼ੀਲ ਸੀ, ਅਸੀਂ ਤਾਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਇੱਕ ਏਕਤਾ ਨੂੰ ਹਕੀਕੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਡੱਲੇਵਾਲ ਸਾਹਿਬ ਨੇ ਉਦੋਂ ਵੀ ਪਹਿਲਾਂ ਸਾਡੀ ਕਮੇਟੀ ਨੂੰ ਹੰਗਾਰਾ ਨਹੀਂ ਸੀ ਦਿੱਤਾ, ਅਸੀਂ ਚੁੱਪ ਹੀ ਰਹੇ ਹਾਂ ਵੀ ਕੋਈ ਨਹੀਂ ਦੇਰ ਸਵੇਰ ਆਊਗੀ। ਪਰ ਇਹ ਜ਼ਬਰ ਦੇ ਸਵਾਲ ਤੇ ਅਸੀਂ ਸਾਡੇ ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ ਨਾਲ ਮਤਭੇਦ ਹੋਣਗੇ, ਪਰ ਸਾਡੇ ਸਾਡੇ ਕਿਸਾਨ ਭਰਾਵਾਂ ਨਾਲ ਕੋਈ ਮਤਭੇਦ ਨਹੀਂ, ਉਹਨਾਂ ਤੇ ਜ਼ਬਰ ਬਰਦਾਸ਼ਤ ਨਹੀਂ ਕੀਤਾ ਜਾਊ।
ਕਿਸਾਨਾਂ ਪਿੱਛੇ ਫਿਰ ਇਕੱਠੇ ਹੋ ਸਕਦੇ ਨੇ, ਮਤਲਬ ਮੰਨ ਲਈ ਜਾਵੇ ਇਹ ਗੱਲ।
ਭਵਿੱਖ ਲਈ ਕੋਈ ਵੀ ਚੀਜ਼ ਸੰਭਵ ਹੈ, ਆਸਵੰਦ ਹੋਣਾ ਚਾਹੀਦਾ। ਅਠਾਰਾਂ ਤਰੀਕ ਨੂੰ ਤੁਹਾਨੂੰ ਜੇ ਇਹ ਜ਼ਬਰ ਬੰਦ ਨਾ ਹੋਇਆ ਤਾਂ ਸਾਰਾ ਕੁਝ ਸਾਹਮਣੇ ਆ ਜਾਊ।
ਤਾਂ ਠੀਕ ਹੈ, ਗੱਲਬਾਤ ਕਰਨ ਲਈ ਧੰਨਵਾਦ। ਤਾਂ ਰਮਿੰਦਰ ਸਿੰਘ ਪਟਿਆਲਾ ਸੀ, ਕਿਸਾਨ ਜਿਹੜਾ ਸੰਯੁਕਤ ਮੋਰਚਾ ਜੀ ਉਸ ਦੇ ਪਿਛਲੇ ਸਮੇਂ ਦੇ ਵਿੱਚ ਵੱਡੇ ਆਗੂ ਰਹੇ ਨੇ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਜਿਹੜੇ ਕਾਲ ਦਿੱਤੀ ਗਈ ਆ, ਜਿਹੜੇ ਰੇਲ ਰੋਕੀਆਂ ਜਾ ਰਹੀਆਂ ਨੇ ਜਾਂ ਟੋਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਗਏ ਆ, ਅਸੀਂ ਜੋ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ, ਜੋ ਅੰਦੋਲਨ ਦੁਬਾਰਾ ਤੋਂ ਸ਼ੁਰੂ ਹੋਇਆ ਖਨੌਰੀ ਤੇ ਸ਼ੰਭੂ ਦੇ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ, ਉਹਨਾਂ ਤੇ ਲਗਾਤਾਰ ਦੂਜੇ ਪਾਸਿਓਂ ਕੇਂਦਰ ਸਰਕਾਰ ਤੇ ਹਰਿਆਣਾ ਦੀ ਪੁਲਿਸ ਦੇ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਪੈਰਾਮਿਲਟਰੀ ਫੋਰਸਿਸ ਲਗਾਈਆਂ ਗਈਆਂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਆ ਗੋ ਰਬੜ ਦੀਆਂ ਗੋਲੀਆਂ ਜਿਹੜੀਆਂ ਨੇ ਉਹ ਦਾਗੀਆਂ ਜਾ ਰਹੀਆਂ ਨੇ, ਲਗਾਤਾਰ ਨੌਜਵਾਨ ਜ਼ਖਮੀ ਹੋ ਰਹੇ ਨੇ ਤੇ ਨਾਲ ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਸੀ। ਤਾਂ ਇਹਨਾਂ ਦਾ ਕਹਿਣਾ ਕਿ ਜੇਕਰ ਉਹਨਾਂ ਦੇ ਉੱਤੇ ਇਹ ਜ਼ੁਲਮ ਨਾ ਬੰਦ ਹੋਇਆ ਤਾਂ ਅਠਾਰਾਂ ਤਰੀਕ ਨੂੰ ਕੋਈ ਵੱਡਾ ਐਕਸ਼ਨ ਵੀ ਇਸ ਦੇ ਲਈ ਲਿਖਿਆ ਜਾ ਸਕਦਾ ਤੇ ਕਿਤੇ ਨਾ ਕਿਤੇ ਜਿਹੜਾ ਲੱਗ ਰਿਹਾ ਕਿ ਉਹ ਖਟਾਸ ਜਿਹੜੀ ਪਿਛਲੇ ਸਮੇਂ ਸੀ, ਉਹ ਦੂਰ ਵੀ ਹੋ ਸਕਦੀ ਹੈ। ਤਾਂ ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਖਨੌਰੀ ਨਹੀਂ, ਖਨੌਰੀ ਨਹੀਂ ਯਾਰ, ਰੁਗਲੀ ਸਾਈਨ ਆਊਟ ਦੁਬਾਰਾ ਬੋਲਾਂਗੇ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਪਾਤੜਾਂ।